ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦੋਸਤੋ, ਮੈਂ ਜਤਿੰਦਰ ਸਿੰਘ ਲਾਡੀ, LADI GROUP GURDASPUR ਤੋਂ। ਔਰ ਇਹ ਬਾਬਾ ਜੀ ਅੱਜ ਸਾਡੇ ਘਰੇ ਆਏ ਆ। ਸਵੇਰੇ ਸਵੇਰੇ ਦਾ ਟਾਈਮ ਆ, ਠੰਡ ਬਹੁਤ ਜ਼ਿਆਦਾ, ਤੇ ਸਾਈਕਲ ਤੇ ਅ, ਸਾਡੇ ਘਰੇ ਆਏ ਆ ਤੇ ਇਹਨਾਂ ਦਾ ਬੇਟਾ ਹਸਪੀਟਲ 'ਚ ਐਡਮਿਟ ਆ। ਤੇ ਸਿਰਫ ਦੋ ਮਿੰਟ ਦੀ ਵੀਡੀਓ ਆ, ਤੁਸੀਂ ਦੇਖ ਕੇ ਸ਼ੇਅਰ ਕਰਨੀ ਹੈ। ਤੇ ਸਾਰੇ ਮੇਰੇ ਵੀਰ ਭਰਾਵਾਂ ਨੇ ਹੱਥ ਅੱਗੇ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਅਗਾੜੀ ਕਿ ਇਹ ਬਾਬਾ ਜੀ ਦੀ ਮਦਦ ਕਰਨੀ ਹੈ। ਇਹਨਾਂ ਦਾ ਬੇਟਾ ਜਿਹੜਾ ਹਸਪੀਟਲ 'ਚ ਐਡਮਿਟ, ਜ਼ਿੰਦਗੀ ਤੇ ਮੌਤ ਦੀ ਜਿਹੜੀ ਲੜਾਈ ਲੜ ਰਿਹਾ ਵਾ। ਤੇ ਬਾਬਾ ਜੀ, ਹੁਣ ਤੁਸੀਂ ਅ, ਦੱਸੋ ਆਪਣੇ ਬਾਰੇ, ਜੋ ਵੀ ਸਾਰੀ ਸਾਧ ਸੰਗਤ ਸਾਡੇ ਨਾਲ ਜਿਹੜੀ ਅਟੈਚ ਉਹ ਜ਼ਰੂਰ ਦੇਖੇਗੀ ਤੇ ਜ਼ਰੂਰ ਤੁਹਾਡੀ ਮਦਦ ਕਰੇਗੀ। ਹਾਂਜੀ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕਿਹੜੇ ਪਿੰਡੋਂ ਆਏ ਤੁਸੀਂ?
ਮੈਂ ਜੀ ਮਸ਼ਰਾਲੇ ਤੋਂ ਆਇਆ ਜੀ।
ਮਸ਼ਰਾਲਾ?
ਹਾਂਜੀ।
ਜਿਹੜਾ ਡੇਰਾ ਬਾਬਾ ਨਾਨਕ ਲਾਗੇ ਆ?
ਹਾਂਜੀ ਹਾਂਜੀ।
ਅੱਛਾ ਜੀ।
ਤੇ ਬੇਟਾ ਸਾਡਾ ਜੀ ਬਿਮਾਰ ਆ।
ਕਿੰਨਾ ਚਿਰ ਹੋ ਗਿਆ ਬਿਮਾਰ ਹੋਏ ਨੂੰ?
ਹਾਂਜੀ, ਮਹੀਨਾ ਹੋ ਗਿਆ ਪੂਰਾ ਹਸਪਤਾਲ ਪਏ ਨੂੰ।
ਮਹੀਨਾ ਹੋ ਗਿਆ ਹਸਪਤਾਲ ਪਏ ਨੂੰ?
ਹਾਂਜੀ।
ਅੱਛਾ ਜੀ।
ਤੇ ਉਹਨਾਂ ਦੇ ਗੁਰਦੇ ਖਰਾਬ ਬਿਲਕੁਲ ਹੋ ਚੁੱਕੇ ਨੇ।
ਅੱਛਾ ਜੀ।
ਤੇ ਮਹਾਰਾਜ ਜੀ, ਇੱਕ ਵਾਰੀ ਸਾਫ਼ ਕਰਾ ਬੈਠੇ ਆ।
ਅੱਛਾ ਜੀ।
ਅਜੇ ਵੀ ਬਾਬਾ ਜੀ ਨਹੀਂ ਜੇ ਕੋਈ ਹੱਲ।
ਅੱਛਾ ਜੀ।
ਤੇ ਪੰਜਾਂ ਸਾਲਾਂ ਦਾ ਉਹਦਾ ਬੱਚਾ ਤੇ ਪੰਜ ਉਹਦੀਆਂ ਧੀਆਂ ਨੇ।
ਪੰਜ ਬੇਟੀਆਂ ਨੇ ਉਹਨਾਂ ਦੀਆਂ?
ਪੰਜ ਬੇਟੀਆਂ ਜੀ ਉਹਨਾਂ ਦੀਆਂ।
ਅੱਛਾ ਜੀ।
ਤੇ ਤੇ ਬਾਪ ਮੈਂ ਬੁੱਢਾ ਵਾਂ, ਤੇ ਜੀ ਹੱਥ ਜੋੜ ਕੇ ਬੇਨਤੀ ਆ ਜੀ, ਜਿੰਨੀ ਕੁ ਵੀ ਹੋ ਸਕਦੀ ਆ ਹੈਲਪ ਉਨੀ ਕੁ ਕਰੋ ਜੀ ਜ਼ਰੂਰ। ਇਹ ਵੀ ਰੱਬ ਤਰਸੀ ਕਰਕੇ ਜੀ ਬੇਟੀਆਂ ਵਾਸਤੇ ਜਾਂ ਕਿਸੇ ਦੇ ਪੈਰਾਂ ਪਿੱਛੇ ਮੈਂ ਨਾ ਜੀ ਕਰ ਭਲਾ ਤੇ ਹੋਏ ਭਲਾ। ਬਾਬਾ ਜੀ ਫੇਰ ਆਂਦੇ ਵੀ ਅੰਤ ਭਲੇ ਦਾ ਹੀ ਭਲਾ ਵਾ ਜੀ।
ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਸਾਧ ਸੰਗਤ ਜਾਰੀ। ਬਿਲਕੁਲ ਬਾਬਾ ਜੀ।
ਤੇ ਮਿਹਰਬਾਨੀ ਕਰਕੇ ਤੇ ਜਿੰਨੀ ਕੁ ਹੈਲਪ ਹੋ ਸਕਦੀ ਹੈ ਜੀ ਉਨੀ ਕਰੋ ਜ਼ਰੂਰ ਜੀ।
ਬਾਬਾ ਜੀ, ਇੰਨੀ ਠੰਡ ਤੁਸੀਂ ਸਾਈਕਲ ਤੇ ਆਏ ਫਿਰ?
ਹਾਂਜੀ। ਸਾਈਕਲ।
ਤੁਸੀਂ ਮੇਰਾ ਫੋਨ ਨੰਬਰ ਕਰ ਲੈਣਾ ਸੀ। ਤੁਹਾਨੂੰ ਕਿਹਨੇ ਭੇਜਿਆ ਸਾਡੇ ਘਰ?
ਮੈਨੂੰ ਜੀ ਗੋਰੇ ਮਾਸਟਰ ਨੇ ਭੇਜਿਆ ਵਾ ਜੀ।
ਅੱਛਾ।
ਮੈਂ ਮੈਂ ਇਹਨਾਂ ਦਾ ਵਾਇਸ ਸੁਣ ਕੇ ਵੀ ਆਂਦੇ ਜੀ ਉਹ ਤੁਹਾਡੀ ਜ਼ਰੂਰ ਹੈਲਪ ਕਰੇਗਾ ਜੀ, ਉਹ ਤੁਹਾਡੀ ਤੰਗੀ ਕੱਟੇਗਾ ਜੀ।
ਨਹੀਂ ਨਹੀਂ, ਬਾਬਾ ਬਾਬਾ ਨਾਨਕ ਕੱਟਣ ਵਾਲਾ, ਤੰਗੀਆਂ ਅਸੀਂ ਕੌਣ ਆ ਜੀ।
ਤੇ ਮਹਾਰਾਜ ਜੀ, ਮੈਂ ਸੁਣ ਕੇ ਆਇਆ ਜੀ।
ਤੇ ਕੋਈ ਨਹੀਂ, ਤੁਸੀਂ ਚਿ- ਚਿੰਤਾ ਨਾ ਕਰੋ, ਜਿੰਨੇ ਕੁ ਸਾਡੇ ਕੋਲ ਅ, ਸਰਦੀ ਬੰਦੀ ਸੇਵਾ ਜਿਹੜੀ ਆਪਾਂ ਤੁਹਾਨੂੰ ਪਹੁੰਚਾਵਾਂਗੇ।
ਚੰਗਾ ਜੀ।
ਠੀਕ ਹੈ। ਹਾਂਜੀ ਦੋਸਤੋ, ਅ, ਜ਼ਿਆਦਾ ਤੇ ਨਹੀਂ ਪਰ ਜੋ ਮੇਰੇ ਕੋਲ ਇਸ ਟਾਈਮ ਜਿਹੜੀ ਥੋੜ੍ਹੀ ਬਹੁਤ ਦਸਵੰਧ ਪਿਆ ਸੀਗਾ, ਉਹ ਮੈਂ ਬਾਬਾ ਜੀ ਨੂੰ ਦੇਣ ਲੱਗਾ ਵਾਂ। ਬਾਕੀ ਬਾਬਾ ਜੀ ਆਓ। ਜੋ ਵੀ ਅੱਗੇ ਇੱਕ ਰੁਪਈਆ, ਦਸ ਰੁਪਈਏ, ਵੀਹ ਰੁਪਈਏ, ਜੋ ਵੀ ਸੇਵਾ ਮੇਰੇ ਵੀਰ ਭੇਜਦੇ ਆ, ਭੇਜਣਗੇ। ਤੇਰਾਂ ਤੇਰਾਂ ਰੁਪਈਏ ਵੀ ਤੁਸੀਂ ਅ, ਭੇਜ ਦੋਗੇ ਤੇ ਮੇਰਾ ਭਰਾ ਇਹ ਇਹ ਬਾਬਾ ਜੀ ਦੀ ਬੇਟੇ ਦੀ ਜਾਨ ਬਚ ਸਕਦੀ ਆ। ਗੂਗਲ ਪੇ, ਫੋਨ ਪੇ, ਪੇਟੀਐਮ ਤੇਰਾਂ ਤੇਰਾਂ ਰੁਪਈਏ ਵੀ ਕਰ ਦੋਗੇ ਤਾਂ ਵੀ ਇਹ ਬਾਬਾ ਜੀ ਹੁਣਾਂ ਦੀ ਹੈਲਪ ਹੋ ਸਕਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।